ਤਾਂ ਹਾਸਿਆਂ ਦਾ ਛਣਕਾਟਾ ਆਖਰ ਅਨੰਤ ਦੇ ਵਿੱਚ ਸਮਾ ਗਿਆ, ਆਲੋਪ ਹੋ ਗਿਆ, ਹੁਣ ਸਾਕਸ਼ਾਤ ਸਾਡੇ ਸਾਹਮਣੇ ਹਾਜ਼ਰ ਨਹੀਂ ਹੈ। ਜਸਵਿੰਦਰ ਭੱਲਾ, ਜਿਸ ਦਾ ਨਾਮ ਜ਼ੁਬਾਨ ਤੇ ਆਉਂਦੇ ਹੀ ਤਸੱਵੁਰ ਹੁੰਦਿਆਂ ਹੈ, ਜਿਨ੍ਹਾਂ ਦੀ ਸਿਨੇਮਾ ਜਾਂ ਫਿਰ ਟੀਵੀ ਸਕਰੀਨ ਉੱਤੇ ਮੌਜੂਦਗੀ ਹੀ ਦਿਲੋਂ ਦਿਮਾਗ ਦੇ ਵਿੱਚ ਹਾਸੇ ਖਿਲਾਰ ਦਿੰਦੀ ਸੀ, ਅੱਜ ਸਾਡੇ ਦਰਮਿਆਨ ਨਹੀਂ ਹੈ। ਸਭ ਨੂੰ ਹਸਾਉਣ ਵਾਲਾ ਸਾਨੂੰ ਸਭ ਨੂੰ ਰੁਆ ਕੇ ਤੁਰ ਗਿਆ। ਜ਼ਾਹਰ ਹੈ ਉਹਨਾਂ ਦੇ ਅੰਤਮ ਸਫ਼ਰ ਸਮੇਂ ਹਰ ਅੱਖ ਨਮ ਹੋ ਗਈ। ਜਸਵਿੰਦਰ ਭੱਲਾ ਕਲਾਕਾਰ ਤਾਂ ਸਨ ਹੀ, ਉਹ ਇੱਕ ਕੁਸ਼ਲ ਅਧਿਆਪਕ ਅਤੇ ਰਾਈਟਰ ਵੀ ਸਨ। ਉਹਨਾਂ ਦੀ ਕਾਮੇਡੀ ਹਾਸੇ ਤਾਂ ਬਖੇਰਦੀ ਹੀ ਸੀ, ਨਾਲ ਹੀ ਉਹ ਆਪਣੇ ਕਾਮੇਡੀ ਵਾਲੇ ਸੰਵਾਦਾਂ ਦੇ ਵਿੱਚ ਕੋਈ ਨਾ ਕੋਈ ਗੁੱਝਾ ਸਮਾਜਿਕ ਸੁਨੇਹਾ ਵੀ ਦੇ ਜਾਂਦੇ ਸਨ। ਇਸ ਵੇਲੇ ਦਾ ਗਮਗੀਨ ਮਾਹੌਲ ਬਿਆਨ ਕਰ ਰਿਹਾ ਹੈ ਕਿ ਉਹਨਾਂ ਦੇ ਪਿੱਛੇ ਯਾਦਾਂ ਦਾ ਇੱਕ ਕਾਫਿਲਾ ਰਹਿ ਗਿਆ। ਪੰਜਾਬੀ ਫਿਲਮ ਇੰਡਸਟਰੀ ਦੇ ਮਸ਼ਹੂਰ ਸਿਤਾਰੇ ਉਹਨਾਂ ਦੀ ਅੰਤਮ ਯਾਤਰਾ ਦੇ ਵਿੱਚ ਸ਼ਾਮਲ ਹੋਣ ਪੁੱਜੇ। ਨੀਰੂ ਬਾਜਵਾ, ਤਾਨੀਆ, ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ ਸਮੇਤ ਹੋਰਨਾਂ ਸਮੇਤ ਸਿਆਸੀ ਲੀਡਰ ਵੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਪੁੱਜੇ ਤੇ ਕਿਹਾ ਹੈ ਕਿ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਤੇ ਪਰ ਕੀ ਕਰ ਸਕਦੇ ਹਾਂ, ਕੁਦਰਤ ਦਾ ਭਾਣਾ ਹੈ। ਤੇ ਪਰ ਬਹੁਤ ਵੱਡਾ ਲੋਸ ਆ। ਮੈਂ ਕੱਲ੍ਹ ਦਾ ਆਪਾਂ ਤੁਸੀਂ ਫੇਸਬੁੱਕ ਦੇਖ ਲਓ, ਸੋਸ਼ਲ ਮੀਡੀਆ ਵੀ ਦੇਖ ਲਓ, ਸਾਰੇ ਪਾਸੇ ਭੱਲਾ ਸਾਹਿਬ ਦਾ ਹੈ। ਬਾਕੀ ਅਖਬਾਰਾਂ ਦੇਖ ਲਓ ਸਾਰੀਆਂ। ਇਹ ਬਹੁਤ ਵੱਡੀ ਦੇਣ ਸੀ ਪੰਜਾਬੀ ਜਗਤ ਨੂੰ, ਤੇ ਪਰ ਅੱਜ ਅਸੀਂ ਉਹਤੋਂ ਵਾਂਝੇ ਹੋ ਗਏ ਹਾਂ। ਤੇ ਜੋ ਉਹਨਾਂ ਦੀਆਂ ਯਾਦਾਂ ਨੇ ਜਾਂ ਜੋ ਵੀਡੀਓ ਨੇ, ਉਹ ਸਾਰੇ ਸਾਡੇ ਵਾਸਤੇ ਇੱਕ ਯਾਦਗਾਰ ਬਣ ਕੇ ਰਹਿ ਗਈਆਂ ਨੇ। ਪਰ ਹੁਣ ਮੈਂ ਸਰਕਾਰ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਤੁਹਾਡੇ ਰਾਹੀਂ ਕਿ ਵੀ ਸਰਕਾਰ ਉਹਨਾਂ ਦੇ ਨਾਂ 'ਤੇ ਕੋਈ ਵੱਡਾ ਸਾਡੇ ਆਡੀਟੋਰੀਅਮ ਮੋਹਾਲੀ ਦਾ ਅਸੀਂ ਇੱਕ ਮਨਜ਼ੂਰ ਕੀਤਾ ਹੋਇਆ ਭਗਤਾਂ ਸਾਹਿਬ ਬੈਰੋਂ ਦੇ ਨਾਂ 'ਤੇ, ਉਹਨੂੰ ਕੰਪਲੀਟ ਕਰਕੇ ਬਕਾਇਦਾ ਉਹਦੇ 'ਤੇ ਉਹਦੀ ਯਾਦਗਾਰ ਭੱਲਾ ਸਾਹਿਬ ਦੀ ਨਾਂ ਬਣਾਈ ਜਾਵੇ, ਤਾਂ ਕਿ ਸਦਾ ਬਹਾਰ ਹੋ ਅਤੇ ਸਦਾ ਅਮਰ ਰਹੇ।
ਮੈਨੂੰ ਪਿਆ ਇਸ ਚੀਜ਼ ਨੂੰ ਲੈ ਕੇ।
ਪੰਜਾਬੀ ਮਾਂ ਬੋਲੀ ਦੇ ਮਹਾਨ ਸਪੂਤ ਡਾਕਟਰ ਜਸਵਿੰਦਰ ਸਿੰਘ ਜੀ ਭੱਲਾ ਸਾਹਿਬ, ਜਿਨ੍ਹਾਂ ਨੂੰ ਅਸੀਂ ਪਿਆਰ ਦੇ ਨਾਲ ਚਾਚਾ ਚਤਰਾ ਜੀ ਕਹਿੰਦੇ ਸੀ, ਉਹ ਆਪਣਾ ਫਾਨੀ ਸੰਸਾਰ ਨੂੰ ਛੱਡ ਕੇ ਅਲਵਿਦਾ ਕਹਿ ਗਏ। ਸਵਾਸਾਂ ਰੂਪੀ ਪੂੰਜੀ ਭੋਗ ਕੇ ਉਹ ਗੁਰੂ ਚਰਨਾਂ ਦੇ ਵਿੱਚ ਜਾ ਵਿਰਾਜੇ। ਲਗਭਗ ਪਿਛਲੇ ਸਾਲ ਦੇ ਨਵੰਬਰ ਤੋਂ ਬਿਮਾਰ ਚੱਲਦੇ ਆ ਰਹੇ ਸੀ। ਪਰ ਮੈਂ ਇਹ ਗੱਲ ਕਹਿਣੀ ਚਾਹੂੰਗਾ, ਦੇਖੋ, ਇਸ ਸੰਸਾਰ ਨੂੰ ਛੱਡ ਕੇ ਇੱਕ ਦਿਨ ਸਾਰਿਆਂ ਨੇ ਜਾਣਾ, ਪਰ ਜਿਹੜਾ ਇਨਸਾਨ ਜ਼ਿੰਦਗੀ ਦੇ ਵਿੱਚ ਕੁਛ ਇੱਕ ਅਲੱਗ ਕਰਕੇ ਇਸ ਸੰਸਾਰ ਤੋਂ ਜਾਂਦਾ ਤਾਂ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ। ਜਸਵਿੰਦਰ ਸਿੰਘ ਭੱਲਾ ਜੀ ਦਾ ਇਸ ਸੰਸਾਰ ਤੋਂ ਜਾਣਾ, ਉਹ ਚਾਲੀ ਸਾਲ ਚਾਲੀ ਸਾਲ ਪੰਜਾਬੀ ਮਾਂ ਬੋਲੀ ਦੀ, ਪੰਜਾਬੀ ਫਿਲਮ ਇੰਡਸਟਰੀ ਦੀ ਸੇਵਾ ਕਰਕੇ ਗਏ ਨੇ। ਉਹਨਾਂ ਦੇ ਬੋਲ, ਉਹਨਾਂ ਦਾ ਕਿਰਦਾਰ ਸਾਨੂੰ ਸਦਾ ਹੀ ਯਾਦ ਰਹੂਗਾ। ਅਸੀਂ ਛੋਟੇ ਹੁੰਦਿਆਂ ਤੋਂ, ਬਚਪਨ ਤੋਂ ਲੈ ਕੇ ਵੱਡੇ ਤੱਕ ਹੋਏ ਹਾਂ, ਅਸੀਂ ਉਹਨਾਂ ਨੂੰ ਸੁਣਦੇ, ਦੇਖਦੇ, ਉਹਨਾਂ ਦੀਆਂ ਗੱਲਾਂ 'ਤੇ ਹੱਸਦੇ ਔਰ ਅਸੀਂ ਉਹਨਾਂ ਦੀਆਂ ਗੱਲਾਂ ਤੋਂ ਬਹੁਤ ਕੁਝ ਸਿੱਖਦੇ ਉਰੇ ਤੱਕ ਪਹੁੰਚੇ ਹਾਂ। ਉਹਨਾਂ ਦੀ ਜੋੜੀ ਨਾਲ ਬਾਲ ਮੁਕੰਦ ਸ਼ਰਮਾ ਜੀ ਦੀ ਜੋੜੀ, ਇਹ ਇੱਕ ਐਸੀ ਜੋੜੀ ਸੀ, ਨੀਲੂ ਜੀ ਦੀ ਜੋੜੀ, ਜਿਨ੍ਹਾਂ ਨੇ ਪੰਜਾਬੀ ਫਿਲਮ ਇੰਡਸਟਰੀ 'ਤੇ ਚਾਲੀ ਸਾਲ ਰਾਜ ਕੀਤਾ।
ਅੱਜ ਪੰਜਾਬ ਪੰਜਾਬੀ ਮਾਂ ਬੋਲੀ ਦੇ, ਪੰਜਾਬੀ ਜਗਤ ਦੇ ਉਸ ਮਹਾਨ ਸਪੂਤ, ਅਜ਼ੀਮ ਸ਼ਖਸੀਅਤ ਦਾ ਇਸ ਸੰਸਾਰ ਤੋਂ ਚਲੇ ਜਾਣਾ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਅਸੀਂ ਦਿਲੋਂ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਵੱਡੀ ਗੱਲ ਇੱਕ ਹੋਰ ਕਿ ਉਹਨਾਂ ਤੋਂ ਸ ਸੇਧ ਲੈ ਕੇ, ਉਹਨਾਂ ਤੋਂ ਜ਼ਿੰਦਗੀ 'ਚ ਚੀਜ਼ਾਂ ਸ ਸਿੱਖ ਕੇ ਸਾਨੂੰ ਚੰਗੇ ਮਾਰਗ 'ਤੇ ਚੱਲਣ ਦੀ ਜਿਹੜੀ ਹੈ ਉਹ ਬਲ ਬੁੱਧੀ ਬਖਸ਼ਣ ਜੀ। ਧੰਨਵਾਦ।
ਜੀ ਸਰ, ਕੌਣ ਕੌਣ ਆ ਰਿਹਾ ਸਰਕਾਰ ਵੱਲੋਂ?
ਦੇਖੋ, ਬਤੌਰ Tourism and Culture Minister Punjab ਮੈਂ ਉਰੇ ਪਹੁੰਚੇ ਹਾਂ, ਡਿਪਾਰਟਮੈਂਟ ਤੋਂ ਮੇਰੇ ਸਾਰੇ ਆਫੀਸਰ ਸਾਹਿਬਾਨ ਪਹੁੰਚੇ ਹੈ ਅਤੇ ਅਸੀਂ ਆਪਣੇ ਵੱਲੋਂ ਉਹਨਾਂ ਨੂੰ ਬਣਦਾ ਜਿਹੜਾ ਮਾਣ ਸਤਿਕਾਰ ਆਦਰ ਹੈ, ਅਸੀਂ ਉਹ ਭੇਟ ਵੀ ਕਰਾਂਗੇ।
ਪੰਜਾਬ ਸਰਕਾਰ ਵੱਲੋਂ ਬਤੌਰ ਡਿਪਟੀ ਕਮਿਸ਼ਨਰ ਕੋਮਲ ਮਿੱਤਲ, ਮੈਂ ਪੰਜਾਬ ਇੰਡਸਟਰੀ ਦੇ ਬਹੁਤ ਹੀ ਜਾਣੇ ਮਾਨੇ ਸਿਤਾਰੇ ਜਸਵਿੰਦਰ ਭੱਲਾ ਜੀ ਦੀ ਸੰਸਕਾਰ ਦੇ ਮੌਕੇ 'ਤੇ ਇੱਥੇ ਸ਼ਰਧਾਂਜਲੀ ਦੇਣ ਲਈ ਆਏ ਹਾਂ।
ਨੀਚੇ ਕਰ ਲਓ ਆਈਡੀਆ ਮਾੜੀ ਨੀਚੇ।
ਸਾਨੂੰ ਸਾਰਿਆਂ ਨੂੰ ਹੀ ਉਹਨਾਂ ਦੀ ਮੌਤ ਦਾ ਬਹੁਤ ਦੁੱਖ ਹੈ, ਉੱਥੇ ਹੀ ਸਾਨੂੰ ਲਾਜ ਵੀ ਹੈ, ਉਹ ਹਮੇਸ਼ਾ ਹੀ ਅਮਰ ਰਹਿਣਗੇ। ਜਿਹੜੀ ਉਹਨਾਂ ਦੀ ਇੰਡਸਟਰੀ ਨੂੰ ਦੇਣ ਹੈ, ਪੰਜਾਬੀ ਇੰਡਸਟਰੀ ਨੂੰ, ਕਾਮੇਡੀ ਨੂੰ, ਉਹਨੂੰ ਕੋਈ ਨਹੀਂ ਭੁੱਲ ਸਕਦਾ। ਅਤੇ ਮੈਂ ਇਸ ਮੌਕੇ 'ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ, ਉਹਨਾਂ ਦੇ ਸਾਰੇ ਫੈਨ ਫੋਲੋਇੰਗ ਨੂੰ, ਸਾਰਿਆਂ ਨੂੰ ਹੀ, ਸਾਰਿਆਂ ਦੇ ਨਾਲ ਹੀ ਦੁੱਖ ਵੀ ਸਾਂਝਾ ਕਰਦੇ ਹਾਂ ਅਤੇ ਨਾਲ ਹੀ ਇਹ ਵੀ ਕਹਿੰਦੇ ਕਿ ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਅਤੇ ਉਹ ਇਸ ਤਰ੍ਹਾਂ ਹੀ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਨਗੇ ਅਤੇ ਅਮਰ ਰਹਿਣਗੇ।
ਹਾਂਜੀ।
ਅੱਜ ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ ਵੀ ਅਸੀਂ ਕਿਹੜੇ ਸ਼ਬਦਾਂ ਦੇ ਨਾਲ ਦੁੱਖ ਸਾਂਝਾ ਕਰ ਸਕੀਏ, ਕਿਉਂਕਿ ਇਹੋ ਜਿਹੇ ਇਨਸਾਨ ਇਹਨਾਂ ਨੂੰ
ਕਰ ਲਓ ਮਾਈਕ, ਮਾਈਕ ਹੀ ਦਿਖਾ ਦਿਓ ਪਹਿਲਾਂ ਵੀ, ਮੂੰਹ ਰਹਿਣ ਦਿਓ।
ਯੁੱਗ ਪੁਰਸ਼ ਯੁੱਗ ਪੁਰਸ਼ ਕਿਹਾ ਜਾਂਦਾ, ਕਿਉਂਕਿ ਇਹੀ ਲੋਕ ਹੁੰਦੇ ਨੇ ਜਿਹੜੇ ਯੁੱਗ ਨੂੰ ਬਦਲਦੇ ਨੇ। ਭੱਲਾ ਜੀ ਦਾ ਸਾਡੇ ਪੰਜਾਬੀ ਸੱਭਿਆਚਾਰ 'ਤੇ ਇੰਨਾ ਡੂੰਘਾ ਪ੍ਰਭਾਵ ਸੀ ਕਿ ਅੱਜ ਬੱਚਾ ਬੱਚਾ ਰੋ ਰਿਹਾ, ਹਰੇਕ ਦੇ ਮਨ ਦੇ ਉੱਤੇ ਇੱਕ ਗਹਿਰਾ ਪ੍ਰਭਾਵ ਆ, ਕਿਉਂਕਿ ਸਾਡੀ ਤਾਂ ਇਹ ਤਾਰਾ ਫੀਡ ਕੰਪਨੀ ਨਾਲ ਵੀ ਪਰਿਵਾਰਕ ਤੌਰ 'ਤੇ ਜੁੜੇ ਹੋਏ ਸੀ। ਉਹਨਾਂ ਦੀ ਐਡ ਤੁਹਾਡੇ ਬਹੁਤ ਸਾਰੇ ਚੈਨਲਾਂ 'ਤੇ ਵੀ ਚੱਲਦੀ ਰਹੀ ਹੈ ਅਤੇ ਸਾਨੂੰ ਆਪਣੇ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਹੀ ਲੱਗ ਰਹੇ ਸੀ। ਸਾਰਾ ਪਰਿਵਾਰ ਸਾਡਾ ਆਪਣਾ ਘਰੇਲੂ ਪਰਿਵਾਰ ਹੈ ਅਤੇ ਅਸੀਂ ਤਾਂ ਸਾਰੇ ਪਰਿਵਾਰ ਨੂੰ ਅਤੇ ਇਸ ਦੇ ਬੇ ਵਿਸ਼ੇਸ਼ ਤੌਰ 'ਤੇ ਬੇਟੇ ਨੂੰ ਇਹੀ ਸ਼ਬਦਾਂ ਦੇ ਨਾਲ ਆਖਦੇ ਹਾਂ ਵੀ ਅਸੀਂ ਤੁਹਾਡੇ ਸਾਰੇ ਪਰਿਵਾਰ ਦੇ ਨਾਲ ਖੜ੍ਹੇ ਹਾਂ। ਅਤੇ ਸਾਡੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਆ ਕੇ ਗਏ ਨੇ ਅਤੇ ਸਾਰਾ ਪੰਜਾਬੀ ਜਗਤ, ਪੂਰਾ ਹਿੰਦੁਸਤਾਨ ਅੱਜ ਡੂੰਘੇ ਅਫਸੋਸ ਦੇ ਵਿੱਚ ਆ ਅਤੇ ਅਸੀਂ ਆਸ ਕਰਾਂਗੇ ਪਰਮਾਤਮਾ ਕਰੇ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ। ਠੀਕ, ਬਹੁਤ ਧੰਨਵਾਦ।
ਜਸਵਿੰਦਰ ਭੱਲਾ ਨੇ ਆਪਣੀ ਵਿਲੱਖਣ ਸ਼ੈਲੀ ਅਤੇ ਯਾਦਗਾਰੀ ਕਿਰਦਾਰਾਂ ਦੇ ਨਾਲ ਪੰਜਾਬੀ ਮਨੋਰੰਜਨ ਜਗਤ ਤੇ ਇੱਕ ਅਮਿਟ ਛਾਪ ਛੱਡੀ ਹੈ। ਜਸਵਿੰਦਰ ਭੱਲਾ ਪੰਜਾਬੀਸਿਨੇਮਾ ਦੇ ਉਹਨਾਂ ਸਿਤਾਰਿਆਂ ਦੇ ਵਿੱਚੋਂ ਇੱਕ ਸਨ ਜਿਨ੍ਹਾਂ ਨੇ ਕਾਮੇਡੀ ਨੂੰ ਨਵੀਆਂ ਉਚਾਈਆਂ ਦਿੱਤੀਆਂ। ਉਹਨਾਂ ਦੇ ਕਾਮਿਕ ਟਾਈਮਿੰਗ, ਸਾਦਗੀ ਅਤੇ ਵਿਅੰਗ ਦੇ ਨਾਲ ਭਰੇ ਸੰਵਾਦਾਂ ਨੇ ਸਾਰੇ ਵਰਗਾਂ ਦੇ ਦਰਸ਼ਕਾਂ ਨੂੰ ਹਿਲਾ ਦਿੱਤਾ। ਪੰਜਾਬੀ ਅਦਾਕਾਰ ਜਸਵਿੰਦਰ ਭੱਲਾ ਦੇ ਦੇਹਾਂਤ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੁੱਖ ਜਤਾਇਆ। ਉਹਨਾਂ ਐਕਸ ਤੇ ਪੋਸਟ ਸਾਂਝੀ ਕੀਤੀ। ਉਹਨਾਂ ਲਿਖਿਆ ਹੈ, ਜਸਵਿੰਦਰ ਭੱਲਾ ਜੀ ਦੇ ਅਚਾਨਕ ਇਸ ਦੁਨੀਆ ਤੋਂ ਚਲੇ ਜਾਣਾ ਬੇਹੱਦ ਅਫਸੋਸਜਨਕ ਹੈ। ਛਣਕਾਟਿਆਂ ਦੀ ਛਣਕਾਰ ਬੰਦ ਹੋਣ ਤੇ ਮਨ ਉਦਾਸ ਹੈ। ਵਾਹਿਗੁਰੂ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਚਾਚਾ ਚਤਰਾ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਵਸਦੇ ਰਹਿਣਗੇ। ਇਹ ਅਟਲ ਸੱਚਾਈ ਹੈ ਕਿ ਹਰ ਇੱਕ ਨੇ ਇਸ ਦੁਨੀਆ ਵੀ ਰੰਗਮੰਚ ਤੋਂ ਆਪਣਾ ਆਪਣਾ ਰੋਲ ਅਦਾ ਕਰਕੇ ਤੁਰ ਜਾਣਾ ਹੈ, ਪਰ ਜਸਵਿੰਦਰ ਭੱਲਾ ਵਰਗੀ ਰੂਹ ਦਾ ਵਿਛੋੜਾ ਦੇਸ਼ ਵਿਦੇਸ਼ ਵਿੱਚ ਵਸਦੇ ਉਹਨਾਂ ਦੇ ਕਰੋੜਾਂ ਪ੍ਰਸ਼ੰਸਕਾਂ ਨੂੰ ਹਿਲਾ ਕੇ ਰੱਖ ਗਿਆ ਹੈ। ਜੋ ਲੋਕ ਕਦੇ ਜਸਵਿੰਦਰ ਭੱਲਾ ਦੀ ਕਾਮੇਡੀ ਵੇਖ ਕੇ ਹੱਸ-ਹੱਸ ਲੋਟ-ਪੋਟ ਹੁੰਦੇ ਸੀ ਤੇ ਅੱਜ ਗਮ ਦੇ ਗਹਿਰੇ ਸਾਗਰ ਦੇ ਵਿੱਚ ਡੁੱਬ ਗਏ ਨੇ। ਅਲਵਿਦਾ ਜਸਵਿੰਦਰ ਭੱਲਾ, ਤੁਸੀਂ ਆਪਣੀ ਕਲਾ ਰਾਹੀਂ ਹਮੇਸ਼ਾ ਸਭ ਦੇ ਦਿਲਾਂ ਦੇ ਵਿੱਚ ਜਿਉਂਦੇ ਰਹੋਗੇ।